CYBER ਠੱਗ ਲੋਕਾਂ ਦੇ ਨਾਲ ਧੋਖਾਧੜੀ ਕਰਨ ਦੇ ਨਵੇਂ-ਨਵੇਂ ਤਰੀਕੇ ਲੱਭਦੇ ਹੀ ਰਹਿੰਦੇ ਨੇ। ਚੰਡੀਗੜ੍ਹ ਦੇ ਵਿੱਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ। ਇੱਥੇ CYBER ਠੱਗਾਂ ਨੇ ਇੱਕ ਨਵਾਂ ਕਾਰਨਾਮਾ ਕਰਤਾ ਹੈ, ਜਿਸ ਦੇ ਵਿੱਚ ਠੱਗਾਂ ਨੇ ਐਡਵੋਕੇਟ ਉਜਵਲ ਭਸੀਨ ਦਾ WhatsApp number hack ਕਰਕੇ ਉਸ ਦੇ ਦੋਸਤਾਂ ਤੇ ਰਿਸ਼ਤੇਦਾਰਾਂ ਤੋਂ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਫੋਨ ਸੰਪਰਕਾਂ ਤੱਕ ਪਹੁੰਚ ਪ੍ਰਾਪਤ ਕਰਕੇ ਧੋਖੇਬਾਜ਼ਾਂ ਨੇ ਧੋਖੇਧੜੀ ਕਰਨ ਨਾਲ ਉਹਨਾਂ ਦੀ ਪਛਾਣ ਦੀ ਵਰਤੋਂ ਕੀਤੀ ਹੈ। ਇਹ ਘਟਨਾ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਐਡਵੋਕੇਟ ਉਜਵਲ ਭਸੀਨ ਨਾਲ ਵਾਪਰੀ, ਜਿਨ੍ਹਾਂ ਨੇ ਇਸ ਮਾਮਲੇ ਦੀ ਤੁਰੰਤ ਚੰਡੀਗੜ੍ਹ CYBER ਸੈੱਲ ਕੋਲ ਸ਼ਿਕਾਇਤ ਦਰਜ ਕਰਵਾਈ। WhatsApp message ਤੋਂ ਸ਼ੁਰੂ ਹੋਈ ਧੋਖਾਧੜੀ ਦੀ ਸਾਜ਼ਿਸ਼। ਸ਼ੁੱਕਰਵਾਰ ਸ਼ਾਮ ਕਰੀਬ 4:30 ਵਜੇ ਉਜਵਲ ਭਸੀਨ ਨੂੰ ਉਸਦੇ WhatsApp number ਤੇ ਇੱਕ ਮੈਸੇਜ ਮਿਲਿਆ। ਮੈਸੇਜ ਭੇਜਣ ਵਾਲੇ ਵਿਅਕਤੀ ਨੇ ਆਪਣੀ ਪਛਾਣ ਤੇ ਆਪਣੇ ਦੋਸਤ ਰਿਸ਼ਭ ਮਨਚੰਦਾ ਵਜੋਂ ਦੱਸੀ ਤੇ ਐਮਰਜੈਂਸੀ ਦਾ ਹਵਾਲਾ ਦਿੰਦੇ ਹੋਏ 1967 ਰੁਪਏ ਦੇ ਆਨਲਾਈਨ ਟ੍ਰਾਂਸਫਰ ਦੀ ਮੰਗ ਕੀਤੀ। ਹਾਲਾਂਕਿ ਉਜਵਲ ਨੂੰ ਮੈਸੇਜ ਤੇ ਸ਼ੱਕ ਹੋਇਆ ਤੇ ਉਸਨੇ ਰਿਸ਼ਭ ਦੇ ਨੰਬਰ ਤੇ WhatsApp DP ਦੀ ਪੁਸ਼ਟੀ ਕੀਤੀ। ਜਦੋਂ ਉਜਵਲ ਨੇ ਪੈਸੇ ਟ੍ਰਾਂਸਫਰ ਕਰਨ ਦੀ ਪ੍ਰਕਿਰਿਆ ਬਾਰੇ ਪੁੱਛਿਆ ਤਾਂ ਧੋਖੇਬਾਜ਼ ਨੇ ਇੱਕ ਸਕੈਨਰ ਭੇਜਿਆ, ਜੋ ਫਰਨੀਚਰ ਮਾਰਕੀਟ ਦੇ ਫਰਜ਼ੀ ਨਾਮ ਨਾਲ ਜੁੜਿਆ ਹੋਇਆ ਸੀ। ਜਦੋਂ ਉਜਵਲ ਨੇ ਇਸ ਬਾਰੇ ਸਵਾਲ ਕੀਤਾ ਤਾਂ ਠੱਗ ਨੇ ਬਹਾਨਾ ਬਣਾ ਕੇ ਉਸੇ ਸਕੈਨਰ ਤੇ ਪੈਸੇ ਭੇਜਣ ਦੀ ਜਿੱਦ ਕੀਤੀ। ਚੈਟ ਦੌਰਾਨ ਧੋਖੇਬਾਜ਼ ਨੇ ਐਡਵੋਕੇਟ ਉਜਵਲ ਦੇ WhatsApp ਸੰਪਰਕਾਂ ਤੱਕ ਵੀ ਪਹੁੰਚ ਕੀਤੀ ਹੋਈ ਸੀ। ਇਸ ਤੋਂ ਬਾਅਦ ਠੱਗ ਨੇ ਉਜਵਲ ਦੀ ਪ੍ਰੋਫਾਈਲ ਫੋਟੋ, ਨਾਮ ਦੀ ਵਰਤੋਂ ਕੀਤੀ ਤੇ ਉਸ ਦੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਪੈਸਿਆਂ ਦੀ ਮੰਗ ਕਰਨ ਵਾਲੇ ਸੰਦੇਸ਼ ਭੇਜੇ। ਠੱਗ ਨੇ ਐਮਰਜੈਂਸੀ ਬਾਰੇ ਸਭ ਨੂੰ ਦੱਸਿਆ, ਪਰ ਜਦੋਂ ਉਜਵਲ ਦੇ ਦੋਸਤਾਂ ਨੇ ਉਸ ਨੂੰ ਸਿੱਧਾ ਫੋਨ ਕਰਕੇ ਪੁਸ਼ਟੀ ਕੀਤੀ ਤਾਂ ਇਸ ਧੋਖਾਧੜੀ ਦਾ ਪਤਾ ਲੱਗਿਆ। ਇਹ ਘਟਨਾ CYBER ਧੋਖਾਧੜੀ ਦੇ ਇੱਕ ਨਵੇਂ ਤਰੀਕੇ ਨੂੰ ਉਜਾਗਰ ਕਰਦੀ ਹੈ, ਜਿਸ ਦੇ ਵਿੱਚ ਧੋਖਾਧੜੀ ਕਰਨ ਵਾਲੇ ਲੋਕਾਂ ਦੇ ਸੰਪਰਕਾਂ ਤੱਕ ਪਹੁੰਚ ਕਰਕੇ ਤੇ ਕਿਸੇ ਅਣਜਾਣ ਨੰਬਰ ਤੋਂ ਆਉਣ ਵਾਲੇ ਮੈਸੇਜ ਤੇ ਤੁਰੰਤ ਭਰੋਸਾ ਨਾ ਕਰੋ, ਤਾਂ ਕਿ ਵਿੱਤੀ ਲੈਣ ਦੇਣ ਤੋਂ ਪਹਿਲਾਂ ਵਿਅਕਤੀ ਦੀ ਪੁਸ਼ਟੀ ਜ਼ਰੂਰ ਕਰੋ, ਤਾਂ ਕਿ ਐਸੇ ਕ੍ਰਾਈਮਸ ਤੋਂ ਤੁਸੀਂ ਜਲਦ ਤੋਂ ਜਲਦ ਬਚ ਸਕੋ। ਤਾਂ ਇਹ ਚੰਡੀਗੜ੍ਹ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ CYBER ਠੱਗਾਂ ਦਾ ਇਹ ਨਵਾਂ ਕਾਰਨਾਮਾ ਸਾਹਮਣੇ ਆਇਆ ਹੈ।